ਪੈ ਜਾਂਦਾ ਹੈ ਜਦੋਂ ਸਟੂਡੈਂਟਸ ਨੂੰ ਬਾਹਰ ਕੱਢ ਕੇ ਜੋ ਹੈ ਖਾਲੀ ਕੀਤੀ ਜਾਂਦੀ ਹੈ ਪੂਰੀਆਂ ਕਲਾਸਾਂ, ਪੂਰਾ ਕਾਲਜ ਜਿਹੜਾ ਹੈ ਖਾਲੀ ਕੀਤਾ ਜਾਂਦਾ ਹੈ, ਸਾਰੇ ਪਾਸੇ ਪੁਲਿਸ ਹੀ ਪੁਲਿਸ ਹੋ ਜਾਂਦੀ ਹੈ। ਇਸ ਦੇ ਪਿੱਛੇ ਵੱਡਾ ਕਾਰਨ ਤੁਹਾਨੂੰ ਦੱਸਾਂਗੇ ਕਿ ਕਿਉਂ ਚਲਦੀ ਕਲਾਸ ਦੇ ਵਿੱਚ ਇੰਨਾ ਜੋ ਹੈ ਗਾਹ ਪੈ ਗਿਆ, ਸਟੂਡੈਂਟਸ ਨੂੰ ਬਾਹਰ ਕੱਢਣਾ ਪਿਆ, ਕਲਾਸਾਂ ਖਾਲੀ ਕਰਨੀ ਪਈਆਂ, ਕਾਲਜ ਪੂਰਾ ਖਾਲੀ ਕਰਨਾ ਪਿਆ। ਚਾਰੇ ਪਾਸੇ ਪੁਲਿਸ ਹੀ ਪੁਲਿਸ ਫੈਲੀ ਹੋਈ ਸੀ। ਕਾਲਜ ਸਟਾਫ ਨੂੰ ਸਵੇਰੇ ਕਰੀਬ 9:34 ਤੇ WhatsApp ਰਾਹੀਂ ਬੰਬ ਦੀ ਧਮਕੀ ਭਰੀ ਕਾਲ ਮਿਲੀ ਹੈ। ਤੁਰੰਤ ਪੁਲਿਸ ਐਂਬੂਲੈਂਸ BDS BDT ਲੈ ਕੇ ਕਾਲਜ ਪਹੁੰਚੀ ਅਤੇ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਗਿਆ। ਤਲਾਸ਼ੀ ਤੇ ਜਾਂਚ ਜਾਰੀ ਹੈ। ਹੁਣ ਤੱਕ ਦੀ ਚੈਕਿੰਗ ਦੌਰਾਨ ਕੁਝ ਵੀ ਸ਼ੱਕੀ ਨਹੀਂ ਮਿਲਿਆ, ਲੇਕਿਨ ਧਮਕੀ ਕਾਫੀ ਵੱਡੀ ਜਿਹੜੀ ਹੈ ਦਿੱਤੀ ਗਈ ਹੈ ਕਾਲਜ ਨੂੰ ਤੇ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ। ਕਾਲਜ ਦਿੱਲੀ ਯੂਨੀਵਰਸਿਟੀ ਦੇ ਸਟਾਫ ਨੂੰ ਸਵੇਰੇ 9:34 ਤੇ ਬੰਬ ਦੀ ਧਮਕੀ ਵਾਲੀ ਕਾਲ ਆਈ ਹੈ। ਹੁਣ ਤੱਕ ਜਿਹੜਾ ਕੁਝ ਵੀ ਸ਼ੱਕੀ ਨਹੀਂ ਮਿਲ ਪਾਇਆ, ਹੋਰ ਉਪਾਅ ਜਿਹੜੇ ਨੇ ਚੱਲ ਰਹੇ ਨੇ। ਡੀਸੀਪੀ ਜਿਹੜੀ ਦੱਖਣੀ ਪੱਛਮੀ ਰੋਹਿਤ ਸਿਨਹਾ, ਜਿਹੜਾ ਇਹ ਕਾਲਜ ਜਿਹੜਾ ਦੱਸਿਆ ਜਾ ਰਿਹਾ ਦਿੱਲੀ ਦੀ ਯੂਨੀਵਰਸਿਟੀ ਦੱਸੀ ਜਾ ਰਹੀ ਹੈ, ਜਿੱਥੇ ਕਿ ਜਿਹੜੇ ਸਟਾਫ ਨੂੰ ਕਰੀਬ 9:34 ਤੇ WhatsApp ਦੀ ਕਾਲ ਆਉਂਦੀ ਹੈ, ਬੰਬ ਦੀ ਧਮਕੀ ਦਿੱਤੀ ਜਾਂਦੀ ਹੈ, ਧਮਕੀ ਭਰੀ ਕਾਲ ਆਉਂਦੀ ਹੈ, ਤਾਂ ਜੋ ਜਿਹੜਾ ਇਹ ਕਾਲਜ ਖਾਲੀ ਕਰਵਾਇਆ ਗਿਆ ਤਾਂ ਜੋ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਜੋ ਹੈ ਸੁਰੱਖਿਅਤ ਰੱਖਿਆ ਜਾ ਸਕੇ। ਚਲਦੀ ਕਲਾਸਾਂ ਦੇ ਵਿੱਚ ਜਿਹੜਾ ਰਸ਼ ਉੱਥੇ ਪੈ ਜਾਂਦਾ ਹੈ, ਸਟੂਡੈਂਟਸ ਨੂੰ ਬਾਹਰ ਕੱਢਣਾ ਪੈਂਦਾ, ਕਾਲਜ ਖਾਲੀ ਕਰਨਾ ਪੈਂਦਾ। ਦੱਸ ਦਿੰਦੇ ਹਾਂ ਕਿ ਰਾਮ ਲਾਲ ਆਨੰਦ ਕਾਲਜ ਤੋਂ ਇਹ ਖਬਰਾਂ। ਚਲਦੀਆਂ ਕਲਾਸਾਂ ਦੇ ਵਿੱਚ ਗਾਹ ਪੈ ਜਾਂਦਾ ਹੈ ਜਦੋਂ ਸਟੂਡੈਂਟਸ ਨੂੰ ਬਾਹਰ ਕੱਢ ਕੇ ਜੋ ਹੈ ਖਾਲੀ ਕੀਤੀ ਜਾਂਦੀ ਹੈ ਪੂਰੀਆਂ ਕਲਾਸਾਂ, ਪੂਰਾ ਕਾਲਜ ਜਿਹੜਾ ਹੈ ਖਾਲੀ ਕੀਤਾ ਜਾਂਦਾ ਹੈ, ਸਾਰੇ ਪਾਸੇ ਪੁਲਿਸ ਹੀ ਪੁਲਿਸ ਹੋ ਜਾਂਦੀ ਹੈ। ਇਸ ਦੇ ਪਿੱਛੇ ਵੱਡਾ ਕਾਰਨ ਤੁਹਾਨੂੰ ਦੱਸਾਂਗੇ ਕਿ ਕਿਉਂ ਚਲਦੀ ਕਲਾਸ ਦੇ ਵਿੱਚ ਇੰਨਾ ਜੋ ਹੈ ਗਾਹ ਪੈ ਗਿਆ, ਸਟੂਡੈਂਟਸ ਨੂੰ ਬਾਹਰ ਕੱਢਣਾ ਪਿਆ, ਕਲਾਸਾਂ ਖਾਲੀ ਕਰਨੀ ਪਈਆਂ, ਕਾਲਜ ਪੂਰਾ ਖਾਲੀ ਕਰਨਾ ਪਿਆ। ਚਾਰੇ ਪਾਸੇ ਪੁਲਿਸ ਹੀ ਪੁਲਿਸ ਫੈਲੀ ਹੋਈ ਸੀ। ਕਾਲਜ ਸਟਾਫ ਨੂੰ ਸਵੇਰੇ ਕਰੀਬ 9:34 ਤੇ WhatsApp ਰਾਹੀਂ ਬੰਬ ਦੀ ਧਮਕੀ ਭਰੀ ਕਾਲ ਮਿਲੀ ਹੈ। ਤੁਰੰਤ ਪੁਲਿਸ ਐਂਬੂਲੈਂਸ BDS BDT ਲੈ ਕੇ ਕਾਲਜ ਪਹੁੰਚੀ ਅਤੇ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਗਿਆ। ਤਲਾਸ਼ੀ ਤੇ ਜਾਂਚ ਜਾਰੀ ਹੈ। ਹੁਣ ਤੱਕ ਦੀ ਚੈਕਿੰਗ ਦੌਰਾਨ ਕੁਝ ਵੀ ਸ਼ੱਕੀ ਨਹੀਂ ਮਿਲਿਆ, ਲੇਕਿਨ ਧਮਕੀ ਕਾਫੀ ਵੱਡੀ ਜਿਹੜੀ ਹੈ ਦਿੱਤੀ ਗਈ ਹੈ ਕਾਲਜ ਨੂੰ ਤੇ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ। ਕਾਲਜ ਦਿੱਲੀ ਯੂਨੀਵਰਸਿਟੀ ਦੇ ਸਟਾਫ ਨੂੰ ਸਵੇਰੇ 9:34 ਤੇ ਬੰਬ ਦੀ ਧਮਕੀ ਵਾਲੀ ਕਾਲ ਆਈ ਹੈ। ਹੁਣ ਤੱਕ ਜਿਹੜਾ ਕੁਝ ਵੀ ਸ਼ੱਕੀ ਨਹੀਂ ਮਿਲ ਪਾਇਆ, ਹੋਰ ਉਪਾਅ ਜਿਹੜੇ ਨੇ ਚੱਲ ਰਹੇ ਨੇ। ਡੀਸੀਪੀ ਜਿਹੜੀ ਦੱਖਣੀ ਪੱਛਮੀ ਰੋਹਿਤ ਸਿਨਹਾ, ਜਿਹੜਾ ਇਹ ਕਾਲਜ ਜਿਹੜਾ ਦੱਸਿਆ ਜਾ ਰਿਹਾ ਦਿੱਲੀ ਦੀ ਯੂਨੀਵਰਸਿਟੀ ਦੱਸੀ ਜਾ ਰਹੀ ਹੈ, ਜਿੱਥੇ ਕਿ ਜਿਹੜੇ ਸਟਾਫ ਨੂੰ ਕਰੀਬ 9:34 ਤੇ WhatsApp ਦੀ ਕਾਲ ਆਉਂਦੀ ਹੈ, ਬੰਬ ਦੀ ਧਮਕੀ ਦਿੱਤੀ ਜਾਂਦੀ ਹੈ, ਧਮਕੀ ਭਰੀ ਕਾਲ ਆਉਂਦੀ ਹੈ, ਤਾਂ ਜੋ ਜਿਹੜਾ ਇਹ ਕਾਲਜ ਖਾਲੀ ਕਰਵਾਇਆ ਗਿਆ ਤਾਂ ਜੋ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਜੋ ਹੈ ਸੁਰੱਖਿਅਤ ਰੱਖਿਆ ਜਾ ਸਕੇ। ਚਲਦੀ ਕਲਾਸਾਂ ਦੇ ਵਿੱਚ ਜਿਹੜਾ ਰਸ਼ ਉੱਥੇ ਪੈ ਜਾਂਦਾ ਹੈ, ਸਟੂਡੈਂਟਸ ਨੂੰ ਬਾਹਰ ਕੱਢਣਾ ਪੈਂਦਾ ਹੈ, ਕਾਲਜ ਖਾਲੀ ਕਰਨਾ ਪੈਂਦਾ ਹੈ। ਦੱਸ ਦਿੰਦੇ ਹਾਂ ਕਿ ਰਾਮ ਲਾਲ ਆਨੰਦ ਕਾਲਜ ਤੋਂ ਇਹ ਖਬਰਾਂ ਚਲਦੀਆਂ ਕਲਾਸਾਂ ਦੇ ਵਿੱਚ।